ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਪਸ਼ਮੀਨੇ ਤੇ ਤੇ ਹੋਰ ਵੀ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ, ਜਿਹੜੇ ਤੁਹਾਨੂੰ ਅੱਜ ਦੱਸਾਂਗੇ, ਦਿਖਾਵਾਂਗੇ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਦੇ ਵਿੱਚ ਆਪਣੇ ਪਸ਼ਮੀਨੇ ਪਿਓਰ ਵਿੱਚ ਦੋ ਸੂਟ ਰੈਡੀ ਹੋ ਤੁਹਾਨੂੰ ਦਿਖਾਉਂਦੇ ਹਾਂ। ਫਸਟ ਸੂਟ ਜੀ ਜੀ ਬਲੈਕ ਕਲਰ ਤੇ ਰੈਡੀ ਹੋਇਆ ਤੇ ਬਹੁਤ ਹੀ ਸੋਹਣਾ ਸੂਟ ਹੈ ਤੇ ਫਿਨਿਸ਼ਿੰਗ ਚੈੱਕ ਕਰ ਸਕਦੇ ਆ ਵਰਕ ਦੀ। ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ। ਤੇ ਆਹ ਇਹਦੇ ਬਾਜੂ। ਤੇ ਜਿਹੜਾ ਆਪਣੇ ਇਹਦੇ ਚ ਨੈਕਸਟ ਸੂਟ ਆਊਗਾ ਜੀ, ਉਹ ਪਿੰਕ ਕਲਰ ਦਾ ਹੋਊਗਾ। ਲਓ ਜੀ, ਆਪਾਂ ਇੱਕ ਹੋਰ ਪਸ਼ਮੀਨੇ ਤੇ ਰੈਡੀ ਕੀਤਾ ਹੈ। ਪਹਿਲਾਂ ਵਾਲਾ ਬਲੈਕ ਤੇ ਸੀ, ਇਹ ਆਪਾਂ ਕੀਤਾ ਮੂੰਗੀ ਦਾ ਸੂਟ ਹੈ ਗ੍ਰੀਨ ਕਲਰ ਤੇ। ਫਿਨਿਸ਼ਿੰਗ ਚੈੱਕ ਕਰ ਸਕਦੇ ਆ ਤੇ ਵੇਲ ਬਹੁਤ ਸੋਹਣਾ ਬਣਿਆ ਹੋਇਆ ਤੇ ਇਹਦੇ ਫੋਰ ਸਾਈਡ ਜੀ ਇਹਦੇ ਵਰਕ ਹੈਗਾ ਬਾਜੂ ਤੇ। ਇਹ ਵੀ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਕੀਤਾ। ਤੇ ਇੱਕ ਆਪਾਂ ਕੀਤਾ ਸੀ ਜਾਰਜੱਟ ਤੇ, ਚੈੱਕ ਵਾਲੀ ਜਾਰਜੱਟ ਤੇ ਕੀਤਾ ਤੇ ਇਹਦੇ ਦੁਪੱਟਾ ਹਜੇ ਆਪਾਂ ਤਿਆਰ ਕਰ ਰਹੇ, ਲੈਸ ਨਹੀਂ ਲੱਗੀ ਸੀ, ਤੁਹਾਨੂੰ ਇੱਕ ਮੈਂ। ਲਓ ਜੀ, ਇਹਦਾ ਕਲਰ ਹੈਗਾ ਪੀਚ ਕਲਰ ਤੇ ਆਹ ਇਹਦੀ ਬਾਟਮ, ਬਹੁਤ ਹੀ ਸੋਹਣਾ ਵਰਕ ਹੋਇਆ ਫਿਨਿਸ਼ਿੰਗ ਦੇ ਨਾਲ, ਇਹ ਨੈਕ ਤੇ ਬਣਿਆ ਹੋਇਆ। ਜੇ ਭੈਣਾਂ ਨੇ ਸਟਿਚਿੰਗ ਵੀ ਕਰਾਉਣੀ ਹੋਵੇ ਤਾਂ ਆਪਣਾ ਸਟਿਚਿੰਗ ਦਾ ਬਹੁਤ ਰੇਟ ਘੱਟ ਹੁੰਦਾ। ਤੇ ਜੇ ਤੁਸੀਂ ਵੀ ਸਿੰਪਲ ਸੂਟ ਵੀ ਕਰਾਉਣਾ ਹੈ, ਕੋਈ ਵੀ ਸੂਟ ਕਰਾਉਣਾ, ਸਟਿਚਿੰਗ ਕਰਾਉਣੀ ਆ, ਤਾਂ ਆਪਣੇ ਸਟਿਚਿੰਗ ਦੇ ਵਿੱਚ ਬਹੁਤ ਘੱਟ ਰੇਟ ਪੈਂਦਾ ਜੇ ਤੁਸੀਂ ਵਿਦ ਸਟਿਚਿੰਗ ਸੂਟ ਕਰਾਉਣੀ ਆ ਤਾਂ। ਤੇ ਇਵੇਂ ਦੇ ਤੁਹਾਨੂੰ ਸੂਟ ਜੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਣ ਵਾਲੇ ਆ ਵਰਕ ਕੀਤੇ। ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ। ਲਓ ਜੀ, ਤੁਹਾਨੂੰ ਦਿਖਾ ਦਈਏ। ਦੇਖੋ ਜੀ, ਇਹ ਵੀ ਆਪਾਂ ਖਾਦੀ ਪਸ਼ਮੀਨੇ ਤੇ ਕੀਤਾ, ਖਾਦੀ ਸਿਲਕ ਦੇ ਉੱਪਰ ਜਿਹੜਾ ਸੂਟ ਰੈਡੀ ਹੋਇਆ, ਵੇਲ ਹੈ, ਬਾਜੂ ਤੇ ਵੀ ਵੇਲ ਬਣੀ ਹੋਈ ਹੈ ਤੇ ਘੇਰੇ ਤੇ ਵੀ ਵੇਲ ਬਣੀ ਹੋਈ ਹੈ। ਇਹ ਜਿਵੇਂ ਤੁਸੀਂ ਥੋੜੀ ਜ਼ਿਆਦਾ ਏਜ ਦੇ ਆਪਾਂ ਮੰਮੀਆਂ ਵਰਗੇ ਵਾਸਤੇ ਬਣਾ ਸਕਦੇ ਹਾਂ। ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹਾਂ। ਕਲਰ ਇਹ ਵੀ ਸੋਹਣਾ। ਇਹ ਵੀ ਅਸੀਂ ਆਪਾਂ ਇੱਕ ਸੂਟ ਤੁਹਾਡੇ ਸ਼ੇਅਰ ਕਰਦੇ ਹਾਂ। ਲਓ ਜੀ, ਇੱਕ ਆਪਣੇ ਕੋਲੇ ਹੋਰ ਸੂਟ ਰੈਡੀ ਹੋ ਗਿਆ ਪਿੰਕ ਕਲਰ ਦੇ, ਬਹੁਤ ਹੀ ਸੋਹਣਾ ਸੂਟ ਹੈ ਜੀ। ਆਪਾਂ ਹੈਂਡ ਵਰਕ ਦੇ ਵਿੱਚ ਕਰਾਇਆ ਸੀ, ਇਹ ਤੋਂ ਪਹਿਲਾਂ ਤੁਸੀਂ ਦੇਖੇ ਹੋਣਗੇ ਹੈਂਡ ਵਰਕ ਤੇ ਸੀ ਹਨਾ। ਤੇ ਨੈਕ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਹੀ ਸੋਹਣਾ ਫਿਨਿਸ਼ਿੰਗ ਦੇ ਕੰਮ ਨਾਲ ਕੰਮ ਹੋਇਆ। ਆ ਬਾਜੂ ਸਲੀਵ ਚੈੱਕ ਕਰ ਸਕਦੇ ਹੋ।
ਫੋਰ ਸਾਈਡ, ਬੈਕ ਸਾਈਡ ਦੇਖੋ, ਫਰੰਟ ਸਾਈਡ ਵੀ ਤੇ ਬੈਕ ਸਾਈਡ। ਇਹਨੂੰ ਪਹਿਲਾਂ ਆਪਾਂ ਹੈਂਡ ਵਰਕ ਤੇ ਕੀਤਾ ਸੀ, ਹੁਣ ਆਪਾਂ ਇਹਨੂੰ ਮਸ਼ੀਨੀ 'ਚ ਕੀਤਾ ਸੀ। ਤੇ ਇਹਦੇ ਨਾਲ ਦੁਪੱਟਾ ਹੋਇਆ। ਲਓ ਜੀ, ਇੱਕ ਆਪਾਂ ਆਹ ਕੀਤਾ ਸੀ ਪਸ਼ਮੀਨੇ, ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ। ਇਹਦੇ ਨਾਲ ਦੇ ਆਪਾਂ ਇੱਕ ਦੁਬਾਰਾ ਸੂਟ ਫੇਰ ਰੈਡੀ ਕੀਤਾ ਪਸ਼ਮੀਨੇ ਤੇ, ਕੌਨ ਤੇ ਬਹੁਤ ਸੋਹਣਾ ਬਣਿਆ ਹੋਇਆ, ਚੈੱਕ ਕਰ ਸਕਦੇ ਆ ਫਿਨਿਸ਼ਿੰਗ। ਬਾਜੂ ਤੇ ਵੀ ਬਣਿਆ ਹੋਇਆ। ਆ ਵੀ ਆਪਣੇ ਕੋਲੇ ਵੇਲ ਬਣੀ ਹੋਈ ਸੀ। ਤੇ ਇੱਕ ਸੂਟ ਰਹਿ ਗਈ ਜਿਹੜੀ ਆਪਣੇ ਕੋਲੇ ਸ਼ਾਲ ਤਿਆਰ ਹੋਇਆ ਸੀ, ਪਿਓਰ ਪਸ਼ਮੀਨੇ ਉੱਪਰ ਆਪਣੇ ਸ਼ਾਲ ਤਿਆਰ ਹੋਇਆ, ਦੇਖੋ ਜੀ। ਬਹੁਤ ਹੀ ਸੋਹਣਾ ਬਣਿਆ ਹੋਇਆ। ਸਾਰੇ ਤੇ ਆਪਾਂ ਦੁਪਹਿਰੇ ਪਾ ਕੇ ਇਹਨੂੰ ਵਰਕ ਕੀਤਾ ਹੋਇਆ, ਦੇਖੋ ਜੀ। ਪਿਓਰ ਪਸ਼ਮੀਨੇ ਤੇ ਆਪਾਂ ਰੈਡੀ ਕੀਤਾ, ਮਸਟਰਡ ਕਲਰ ਦਾ ਸ਼ਾਲ। ਇਹ ਸੀ ਆਪਣਾ ਜੀ ਸ਼ਾਲ। ਤੇ ਆਪਣੇ ਤਿਆਰ ਕਰਨ ਵਾਲੇ ਪਏ ਹੈ, ਉਹਦੀ ਵੀਡੀਓ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਕੁਛ ਕੁ ਸੂਟ ਆਪਣੇ ਕੋਲ ਜਿਵੇਂ ਸ਼ਿਮਰ ਦੇ ਹੋ ਗਏ, ਕੁਛ ਕੁ ਜਿਵੇਂ ਬਹੁਤ ਸੂਟ ਆਪਣੇ ਕੋਲ ਪਏ ਆ ਹਨਾ, ਤੇ ਤੁਹਾਨੂੰ ਵੀਡੀਓ ਆਪਾਂ ਅਗਲੀ ਲੈ ਕੇ ਆਵਾਂਗੇ। ਤੇ ਆਪਣਾ ਬੈਨਰ ਲੱਗਿਆ ਹੋਇਆ ਜੀ, ਆਹ ਦੇਖੋ, ਆਹ ਆਪਣਾ ਨੰਬਰ ਹੈ ਜੀ, WhatsApp ਦਾ ਨੰਬਰ ਆਹ ਵਾਲਾ ਚੱਲੂਗਾ, Instagram ਦਾ ਪੇਜ ਆ ਜੀ Kaur Boutique ਗਿਆਰਾਂ ਤੇ YouTube ਦਾ ਪੇਜ ਆ ਜੀ ਕੌਰ।
ਸੀ ਆਪਣਾ ਇੰਸਟਾਗ੍ਰਾਮ ਦਾ ਪੇਜ ਤੇ YouTube ਦਾ Kaur Boutique ਜਿਹੜਾ ਆਪਣਾ ਪੇਜ ਚੈਨਲ ਬਣਿਆ ਹੋਇਆ। ਤੇ ਜਿਹੜੀ ਆਪਾਂ ਅਗਲੀ ਵੀਡੀਓ ਦਿਖਾਈ ਤੁਹਾਨੂੰ ਜੀ, ਇਹ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਤੇ ਅੱਜ ਵਾਲੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ। ਤੇ ਹਾਲੇ ਤੱਕ ਭੈਣਾਂ ਜਿਹੜੀਆਂ ਨਵੇਂ ਆਪਣੇ ਚੈਨਲ ਤੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਭੈਣਾਂ ਨੂੰ ਵੀ ਕਰ ਦਿਆ ਕਰੋ, ਤੇ ਤੁਹਾਡਾ ਪਿਆਰ ਇਵੇਂ ਬਣਿਆ ਰਹੇ। ਤੇ ਜਿਹੜੇ ਆਪਾਂ ਅੱਜ ਸੂਟ ਸੀ, ਤੁਸੀਂ ਸਕਰੀਨ ਲੈ ਕੇ WhatsApp ਤੇ ਭੇਜ ਸਕਦੇ। ਆਪਾਂ ਕਿਸੇ ਵੀ ਸੂਟ ਦਾ ਪ੍ਰਾਈਸ ਮੈਂਸ਼ਨ ਨਹੀਂ ਕੀਤਾ ਜੀ। ਜਿਹੜੀ ਆਪਾਂ ਅਗਲੀ ਵੀਡੀਓ ਲੈ ਕੇ ਆਉਣੀ ਹੈ ਕੱਲ੍ਹ ਨੂੰ, ਉਹ ਆਪਣੇ ਕੋਲ ਇਹ ਸੂਟ ਹੋਣਗੇ, ਇਹਨਾਂ ਬਾਰੇ ਤੁਹਾਨੂੰ ਸਾਰਾ ਦੱਸਾਂਗੇ ਡਿਟੇਲ 'ਚ। ਤੇ ਆਪਣਾ ਭੈਣਾਂ ਦਾ ਪਿਆਰ ਬਣਿਆ ਰਹੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ। Bye bye, thank you.